ਤੁਸੀਂ ਅੱਜ ਦੇਖ ਹੀ ਰਹੇ ਹੋ ਵੀ ਇਹ ਹਰੇਕ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਆ, ਚਾਹੇ ਕੋਈ ਸਿੰਘ ਆ, ਚਾਹੇ ਜਿਹਨੇ ਅੰਮ੍ਰਿਤ ਨਹੀਂ ਵੀ ਛਕਿਆ, ਉਹਦੇ ਚਿਹਰੇ ਤੇ ਅੱਜ ਕੋਈ ਤਿਉੜੀ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ ਹੈਗੀ। ਹਰੇਕ ਰੌਣਕ ਉਹਦੇ ਚਿਹਰੇ ਤੇ ਲੱਗੀ ਹੋਈ ਆ, ਮਤਲਬ ਸਾਰਿਆਂ ਨੂੰ ਚਾਅ ਚੜਿਆ ਹੋਇਆ। ਵੈਸੇ ਵੀ ਹਰੇਕ ਸਿੰਘ ਨੂੰ ਹੋਲੇ ਮਹੱਲੇ ਦਾ ਆਪਣੇ ਪਰਸਨਲ ਵਿਆਹ ਤੋਂ ਵੱਧ ਚਾਅ ਹੁੰਦਾ ਆ, ਉਡੀਕ ਹੁੰਦੀ ਆ ਚੋਲੇ ਸਮਾਉਣ ਦੀ, ਸ਼ਸਤਰ ਲੈਣ ਦੀ, ਹਾਂਜੀ, ਵੀ ਕਿਵੇਂ ਉੱਥੇ ਜਾਣਾ ਆ, ਦਮਾਲੇ ਲੈਣ ਦੀ। ਮਤਲਬ ਇੰਨੀਆਂ ਤਿਆਰੀਆਂ ਅਸੀਂ 2-2 3-3 ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ। ਇੰਨਾ ਚਾਅ ਹੁੰਦਾ ਸਾਨੂੰ, ਚਾਅ ਹੁੰਦਾ ਆਹੀ ਸਟੇਡੀਅਮ ਦਾ, ਕਿਉਂਕਿ ਇਹ ਸਟੇਡੀਅਮ ਦੇ ਵਿੱਚ ਮਤਲਬ ਪੂਰੀ ਦੁਨੀਆ ਦੇ ਵਿੱਚੋਂ ਸਿੰਘ ਆਏ ਹੁੰਦੇ ਨੇ। ਕਿਉਂਕਿ ਇਹ ਗੁਰੂ ਸਾਹਿਬ ਦਾ ਵੀ ਹੁਕਮ ਜਿਹੜਾ ਹੈਗਾ, ਜਦੋਂ ਹੋਲਾ ਮਹੱਲਾ ਮਹਾਰਾਜ ਨੇ ਸ਼ੁਰੂ ਕੀਤਾ, ਗੁਰੂ ਸਾਹਿਬ ਨੇ ਇਹੀ ਹੁਕਮ ਕੀਤਾ ਸੀ ਵੀ ਮੇਰਾ ਕੋਈ ਵੀ ਸਿੰਘ ਜਿੱਥੇ ਵੀ ਹੈਗਾ ਉਹ ਹੋਲੇ ਮਹੱਲੇ ਨੂੰ ਜ਼ਰੂਰ ਆਵੇ, ਵੀ ਮੈਂ ਵੀ ਇੱਥੇ ਉਹਨਾਂ ਵਿੱਚ ਹੋਲਾ ਮਹੱਲਾ, ਇਹ ਸ਼ਾਸਤਰ ਵਿੱਦਿਆ, ਇਹ ਘੋੜ ਸਵਾਰੀ, ਮਤਲਬ ਘੋੜੇ ਦੀਆਂ ਦੌੜਾਂ ਵੀ ਵਿੱਚ ਮੈਂ ਹੋਊਂਗਾ। ਤਾਂ ਹੀ ਤੁਸੀਂ ਦੇਖੋ ਵੀ ਗੁਰੂ ਸਾਹਿਬ ਆਪ ਇੱਥੇ ਸਿੰਘਾਂ ਦੇ ਵਿੱਚ ਵਿਚਰਦੇ ਨੇ, ਕਿਸੇ ਦੇ ਵਿੱਚ ਵੀ ਹੋ ਸਕਦੇ ਨੇ, ਹਨਾ।
ਕੀ ਬਾਤ, ਵਾਹ ਜੀ
ਤਾਂ ਹੀ ਜਾਹੋ ਜਹਾਲ ਸਾਰੇ ਪਾਸੇ। ਇਹ ਹੋਲਾ ਮਹੱਲਾ ਇਹ ਜਿਹੜਾ ਆ, ਇਹ ਤਿਉਹਾਰ ਸਿੱਖੀ ਸਪਿਰਿਟ ਦਾ ਇਹ ਤਿਉਹਾਰ ਆ।
ਵਾਹ,
ਤਿਉਹਾਰ ਸਾਰੇ ਗੁਰੂ ਸਾਹਿਬ ਨੇ ਬਖਸ਼ੇ ਨੇ, ਪਰ ਇਹ ਜਿਵੇਂ ਇੱਕ ਵਧੀਆ ਚਾਰਜਰ ਤੁਹਾਡੇ ਫੋਨ ਨੂੰ ਛੇਤੀ ਚਾਰਜ ਕਰ ਦਿੰਦਾ ਆ, ਇਹ ਜਿਹੜੀਆਂ ਆਪਣੀਆਂ ਅੰਦਰੂਨੀ ਬੈਟਰੀਆਂ ਨੇ ਰੂਹਾਨੀਅਤ ਦੀਆਂ, ਉਹ ਚਾਰਜ ਕਰ ਦਿੰਦਾ ਇੱਕ ਦਿਨ ਹੋਲੇ ਮਹੱਲੇ ਦਾ।
ਹਾਂਜੀ,
ਤੁਸੀਂ ਦੇਖੋ ਇੱਥੇ ਸਿੰਘ ਸਾਰੇ ਟਕਸਾਲਾਂ ਦੇ, ਸੰਪਰਦਾਵਾਂ ਦੇ, ਦਲਾਂ ਪੰਥਾਂ ਦੇ, ਹੁਣ ਘੋੜੇ ਇੱਥੇ ਭੱਜਣੇ ਨੇ। ਮਤਲਬ ਜਿਹੜਾ ਬੰਦਾ ਆਪਣੀ ਜ਼ਿੰਦਗੀ ਤੋਂ ਹਾਰ ਮੰਨ ਗਿਆ ਹੁੰਦਾ, ਉਹ ਮੈਂ ਕਹਿੰਦਾ 10 ਕੁ ਮਿੰਟ ਇੱਥੇ ਬਹਿ ਕੇ ਘੋੜੇ ਦੀਆਂ ਦੌੜਾਂ ਦੇਖ ਲਵੇ, ਉਹ ਤਾਂ ਬੰਦਾ ਪਾਰ ਨੂੰ ਫਿਰ ਜੂ। ਮੈਂ ਤੁਹਾਨੂੰ ਮਜ਼ਾਕ ਨਹੀਂ ਕਰਦਾ ਵੀ ਇੰਨੀ ਕੁ ਸਿੱਖੀ ਸਪਿਰਿਟ ਆ।
ਬਿਲਕੁਲ ਬਿਲਕੁਲ ਸਹੀ,
ਤੁਸੀਂ ਦੇਖਿਓ ਵੀ ਛੋਟੇ ਛੋਟੇ ਮਤਲਬ ਕੱਦ ਦੇ, ਉਮਰ ਦੇ ਸਿੰਘ, ਬੁੱਢੇ ਦਲਾਂ ਦੇ, ਤਰਨਾ ਦਲ ਦੇ, ਬਿਧੀ ਚੰਦੀਏ ਦੇ, ਹਨਾ, ਵੀ ਉਹ ਸਾਰੇ ਦਲ ਜਿਹੜੇ ਸਿੰਘ ਨੇ ਛੋਟੀ ਉਮਰਾਂ ਦੇ, ਉਹ ਚਾਰ ਚਾਰ ਘੋੜੇ ਚਲਾਉਂਦੇ ਨੇ।
ਛੋਟੇ ਛੋਟੇ ਬੱਚੇ ਬਾਬਾ ਜੀ।
ਹਾਂਜੀ ਹਾਂਜੀ, ਛੋਟੇ ਚਲਾਉਂਦੇ ਨੇ। ਹੁਣ ਜਿਹੜਾ ਸਾਡੇ ਵਰਗਾ ਵੱਡੀ ਉਮਰ ਦਾ ਨੈੱਟ ਤੇ ਸਰਚ ਮਾਰਦਾ ਵੀ ਡਿਪਰੈਸ਼ਨ ਕਿਵੇਂ ਦੂਰ ਕਰੀਏ, ਉਹ ਮੈਂ ਕਹਿੰਦਾ 10 ਕੁ ਮਿੰਟ ਇੱਥੇ ਆ ਕੇ ਬਹਿ ਜਾਵੇ, ਡਿਪਰੈਸ਼ਨ ਉਹ ਲੋਕਾਂ ਨੂੰ ਦੂਰ ਕਰ ਦੂਗਾ।
ਹਾਂਜੀ, ਵਾਹ ਜੀ ਵਾਹ ਜੀ,
ਇੰਨਾ ਮਤਲਬ ਇਹ ਜਾਹੋ ਜਹਾਲ ਮਹਾਰਾਜ ਨੇ ਇਹ ਹੋਲੇ ਮਹੱਲੇ ਦਾ ਭਰਿਆ ਹੋਇਆ। ਬਾਕੀ ਜਿੰਨੇ ਵੀ ਇੱਥੇ ਆਈ ਆ ਸਾਰੀ ਸੰਗਤ, ਇਹ ਦੇਖੋ ਗੁਰੂ ਸਾਹਿਬ ਨੇ ਆਪ ਸਾਰੇ ਬੁਲਾਏ ਨੇ, ਸਾਰੇ ਇਨਵਾਈਟਡ ਨੇ, ਹਨਾ। ਬਿਨਾਂ ਬੁਲਾਏ ਤੋਂ ਆਪਾਂ ਨੂੰ ਕੋਈ ਵਿਆਹ ਤੇ ਨਹੀਂ ਬੁਲਾਉਂਦਾ ਹੈਗਾ। ਹੁਣ ਉਹ ਮੁੰਡੇ ਨੇ ਵਿਆਹ ਕਰਾਉਣਾ, ਉਹਨੇ ਬੁਲਾਉਣਾ ਹੀ ਨਹੀਂ ਆਪਾਂ ਨੂੰ, ਹੈਨਾ।
ਵਾਹ ਜੀ ਵਾਹ।
ਹਾਂ, ਜੋ ਕਾਰ ਵਜੂ।
ਆ ਵੀਰ ਨੂੰ ਵੀ ਮੈਂ ਇਹਨਾਂ ਨਾਲ ਵੀ ਕਾਫੀ ਮੈਂ ਇਹਨਾਂ ਦੀ ਵੀਡੀਓ ਦੇਖੀਆਂ ਨੇ, ਇਹਨਾਂ ਬਾਬਾ ਜੀ ਦੇ ਵੀ ਵੀਡੀਓ ਬਹੁਤ ਦੇਖੀਆਂ ਨੇ, ਇੱਕ ਇੱਕ ਪ੍ਰਚਾਰ ਕਰਦੇ ਆ ਜੀ।
ਹਾਂ ਹਾਂ
ਤਾਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ, ਕਿਉਂਕਿ ਕਹਿੰਦੇ ਇੱਕ ਬੱਚੇ ਦੀ ਸ਼ਕਲ ਆਪਣੇ ਪਿਓ ਨਾਲ ਮਿਲਦੀ ਆ ਤੇ ਸਾਡੀਆਂ ਸ਼ਕਲਾਂ ਸਾਡੇ ਪਿਓ ਨਾਲ ਵੀ ਮਿਲਦੀਆਂ ਪਈਆਂ।
ਹਾਂ ਹਾਂ ਹਾਂ, ਧੰਨਵਾਦ ਜੀ। ਹਾਂ
ਕਿਉਂ ਜੀ?
ਹਾਂ, ਇਹ ਇਹੀ ਗੱਲ ਆ ਜੀ, ਇਹੀ ਗੱਲ ਆ। ਮਹਾਰਾਜ ਅੱਜ ਕਿਰਪਾ ਦੇਖੋ, ਤਖਤ ਸਾਹਿਬ ਦਾ ਨਾਮ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਕੇਸਗੜ੍ਹ ਸਾਹਿਬ ਆ, ਵੀ ਕੇਸ ਨਹੀਂ ਕਟਾਉਣੇ ਚਾਹੀਦੇ।
ਕਿਆ ਬਾਤ, ਕੇਸ ਕਰ,
ਸਾਰੀ ਸੰਗਤ ਇੱਥੇ ਆਈ ਆ ਵੀ ਕੇਸ ਰੱਖਣ ਦਾ ਪ੍ਰਣ ਕਰਕੇ, ਗੁਰੂ ਸਾਹਿਬ ਨੂੰ ਪ੍ਰੋਮਿਸ ਕਰਕੇ ਤਾਂ ਆਪਾਂ ਘਰੇ ਜਾਈਏ। ਹਾਂਜੀ, ਬਾਕੀ ਮੇਰੇ ਵੱਲੋਂ ਤੁਹਾਡਾ ਧੰਨਵਾਦ, ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਵਿਊਅਰਸ ਨੂੰ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਕਿਆ ਬਾਤ ਹੈ ਜੀ, ਕਿਆ ਬਾਤ,
ਧੰਨਵਾਦ ਜੀ।
ਧੰਨਵਾਦ।